ਇੱਧਰ ਮੈਂ ਮਾਰਨਾ ਲੱਗਦਾ ਸਿਆਪਾ ਕਰਨਾ। ਕੱਚੀ ਲੱਗੇਗੀ, ਥੋੜ੍ਹੀ ਸਿਆਪਾ ਜੀ ਪਿਆ। ਜਦੋਂ ਇੱਕ ਉਹਦੇ ਬੂਹੇ ਨਹੀਂ ਮਾਰਨਾ। Welcome ਜੀ, welcome, Sat Sri ਅਕਾਲ। ਕੁਲਜੀਤ ਦੀ ਲਾਈਵ 'ਚ ਤੁਹਾਡਾ ਸਵਾਗਤ ਜੀ, ਧੰਨਵਾਦ ਤੁਹਾਡਾ। ਲਾਈਵ 'ਚ ਆਉਣ ਲਈ ਸਵਾਗਤ ਵੀਰ ਜੀ ਤੁਹਾਡਾ, ਸ਼ੁਕਰੀਆ। ਧੰਨਵਾਦ ਵੀਰ ਜੀ, ਧੰਨਵਾਦ ਤੁਹਾਡਾ। ਤੁਸੀਂ ਲਾਈਵ 'ਚ ਆਏ, ਧੰਨਵਾਦ ਤੁਹਾਡਾ, ਸ਼ੁਕਰੀਆ। Welcome ਜੀ ਆਇਆਂ ਨੂੰ। ਸਤਿ ਸ੍ਰੀ ਅਕਾਲ ਵੀਰ ਜੀ। ਲਾਈਵ ਜੁੜਨ ਲਈ ਧੰਨਵਾਦ ਤੁਹਾਡਾ। ਲਾਈਵ ਨੂੰ ਲਾਈਕ ਕਰਨ ਵਾਸਤੇ ਸ਼ੁਕਰੀਆ, ਧੰਨਵਾਦ ਵੀਰ ਜੀ। ਲਾਈਵ ਨੂੰ ਲਾਈਕ ਕਰਨ ਵਾਸਤੇ ਧੰਨਵਾਦ ਵੀਰ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਲਾਈਵ ਤੇ ਜੁੜਨ ਲਈ ਮੇਰੇ ਵੀਰ ਭਰਾਵਾਂ ਦਾ ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ। ਮਨਮੀਤ ਘੁੰਮਣ ਜੀ, welcome ਜੀ, ਸਤਿ ਸ੍ਰੀ ਅਕਾਲ ਜੀ। ਧੰਨਵਾਦ ਜੀ, ਧੰਨਵਾਦ ਤੁਹਾਡਾ, ਸ਼ੁਕਰੀਆ ਜੀ। ਲਾਈਵ ਤੇ ਆਉਣ ਲਈ ਸਵਾਗਤ ਵੀਰ ਜੀ ਤੁਹਾਡਾ। Welcome ਜੀ, ਜੀ ਆਇਆਂ ਨੂੰ। ਸਤਿ ਸ੍ਰੀ ਅਕਾਲ ਵੀਰਿਓ।